ਫੋਨ ਆ ਗਿਆ ਥਾਣੇ ਦਾ। ਪਾਣੀ ਬੰਦ ਕਰਤਾ ਉਹਦਾ, ਕਹਿੰਦਾ ਜੇਸੀਬੀ ਮੰਗਾ ਦੇ, ਜਦੋਂ ਪਾਣੀ ਘਟਦਾ ਤਾਂ ਪਿੱਛੇ ਪਾਣੀ
ਭਾਜੀ, ਕੱਲ੍ਹ ਤਕਰੀਬਨ ਕੋਈ 8 ਕੁ ਵਜੇ ਸਾਡਾ ਭਰਾ ਮਤਲਬ ਕਿ ਆਪਣੇ ਆਪਣੇ ਕੰਮ ਤੋਂ ਆਇਆ, ਉਹ ਭੁੰਗੇ ਉਹਦੀ ਸ਼ਾਪ ਆ, ਤੇ ਉਹ ਸਾਨੂੰ ਇਹ ਨਹੀਂ ਪਤਾ ਵੀ ਉਹ ਹਰਿਆਣੇ ਰੋਡ ਤੋਂ ਆਇਆ ਜਾਂ ਨਹਿਰ ਦੇ ਰੋਡ ਤੋਂ ਆਇਆ। ਤੇ ਮਤਲਬ ਕਿ ਅਸੀਂ ਉਹਨੂੰ ਕਾਲ ਕੀਤੀ ਕੋਈ 7:30 ਵਜੇ ਦੇ ਕਰੀਬ, ਤੇ ਉਹਦਾ ਫੋਨ ਆਇਆ ਸਵਿਚ ਆਫ।
ਠੀਕ ਹੈ ਜੀ।
ਤੇ ਅਸੀਂ ਉੱਥੇ ਨਾਲ ਦੀ ਦੁਕਾਨ ਤੇ ਬੰਦੇ ਨੇ ਪੁੱਛਿਆ ਵੀ ਇੱਦਾਂ ਕਰਕੇ ਸਾਡੇ ਭਰਾ ਦੀ ਸ਼ਾਪ ਆ, ਉਹ ਕਹਿੰਦੇ ਵੀ 6:30 ਵਜੇ ਸ਼ਾਪ ਬੰਦ ਕਰਕੇ ਚਲ ਗਿਆ ਇੱਥੋਂ ਉਹ। ਅਸੀਂ ਮੁੜ ਕੇ ਉਹਦੀ ਭਾਲ ਸ਼ੁਰੂ ਕਰ ਦਿੱਤੀ। ਅਸੀਂ ਗਏ ਪਹਿਲਾਂ ਭਾਜੀ ਹਰਿਆਣੇ ਵੱਲ ਦੀ, ਹਰਿਆਣੇ ਵੱਲ ਦੀ ਗਏ, ਸਾਨੂੰ ਉੱਧਰ ਕੁਛ ਨਹੀਂ ਮਿਲਿਆ। ਫਿਰ ਅਸੀਂ ਆਏ ਹਾਂ ਇੱਧਰ ਦੀ ਨਹਿਰ ਨਹਿਰ। ਨਹਿਰ ਜਦੋਂ ਅਸੀਂ ਆਏ ਹਾਂ, ਸਾਡੇ ਪਿੰਡ ਤੋਂ ਨਹਿਰ ਤੋਂ ਤਕਰੀਬਨ ਕੋਈ 1.5 ਕਿਲੋਮੀਟਰ ਦੂਰੀ ਤੇ ਸਾਨੂੰ ਸਕੂਟੀ ਉਹਦੀ ਮਿਲੀ ਆ। ਉਹਦੇ ਕੋਲ ਇਲੈਕਟ੍ਰਿਕ ਬਾਈਕ ਆ ਤੇ ਉਹਦੇ ਇੰਡੀਕੇਟਰ ਚੱਲਦੇ ਸੀਗੇ, ਲਾਈਟਾਂ ਵੀ ਚੱਲਦੀਆਂ ਸੀਗੀਆਂ, ਨਹਿਰ ਦੇ ਵਿੱਚ ਸਕੂਟੀ ਸੀਗੀ। ਅਸੀਂ ਉਸੇ ਟਾਈਮ 112 ਨੰਬਰ ਪੁਲਿਸ ਤੇ ਕਾਲ ਕੀਤੀ ਆ, ਪੁਲਿਸ ਆਈ ਆ, ਪਰ ਪੁਲਿਸ ਨੇ ਆ ਕੇ ਕੋਈ ਆਪਣੀ ਕਾਨੂੰਨੀ ਕਾਰਵਾਈ ਨਹੀਂ ਕੀਤੀ। ਮਤਲਬ ਕਿ ਜਦ ਕਿ ਉਹਨਾਂ ਦਾ ਇਹ ਫਰਜ਼ ਸੀਗਾ, ਉਹ ਗੋਤਾਖੋਰ ਨੂੰ ਫੋਨ ਕਰਦੇ ਜਾਂ ਕੋਈ ਨਜ਼ਦੀਕੀ ਲੱਗਦਾ, ਜੋ ਵੀ ਐਮਰਜੈਂਸੀ ਬਣਦੀ ਆ, ਆਪਣੀ ਕਾਰਵਾਈ ਕਰੇ, ਪਰ ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ। ਸਾਨੂੰ ਇਹ ਗੱਲ ਕਹਿ ਦਿੱਤੀ ਆ ਵੀ ਤੁਸੀਂ 24 ਘੰਟੇ ਪਹਿਲਾਂ ਵੇਟ ਕਰੋ, 24 ਘੰਟਿਆਂ ਬਾਅਦ FIR ਦਰਜ ਹੋਊਗੀ, ਫਿਰ ਅਸੀਂ ਕਾਰਵਾਈ ਕਰਾਂਗੇ। ਉਸ ਤੋਂ ਬਾਅਦ 'ਚ ਅਸੀਂ ਆਪਣੇ ਪਿੰਡ ਵਾਸੀਆਂ ਨੇ, ਜਿੰਨੇ ਸਾਡੇ ਪਿੰਡ ਦੇ ਆ, ਹੋਰ ਮੋਹਤਬਾਰ ਸਰਪੰਚ ਸਾਹਿਬ, ਹੋਰ ਸਾਡੇ ਜੋ ਵੀ ਨਜ਼ਦੀਕੀ ਬੰਦੇ ਸੀਗੇ, ਸਾਰਿਆਂ ਨੇ ਟੋਲ ਉਹਦੀ ਕੀਤੀ। ਨਹਿਰ ਦੇ ਵਿੱਚ ਵੀ ਬੰਦੇ ਵਾੜ ਕੇ ਅਸੀਂ ਸਕੂਟੀ ਕੱਢੀ, ਦੇਖਿਆ, ਪਰ ਸਾਨੂੰ ਕੁਝ ਨਹੀਂ ਮਿਲਿਆ ਕਿਉਂਕਿ ਹਨੇਰਾ ਬਹੁਤ ਸੀਗਾ। ਆਲੇ ਦੁਆਲੇ ਵੀ ਜੋ ਝਾੜੀਆਂ ਬੂਟੀਆਂ ਸੀਗੀਆਂ, ਜੋ ਦਰਖਤ ਸਾਰੇ ਅਸੀਂ ਛਾਣੇ, ਸਾਨੂੰ ਕੁਝ ਨਹੀਂ ਜੀ ਮਿਲਿਆ। ਫਿਰ ਅਸੀਂ ਤਕਰੀਬਨ ਕੋਈ 1:30, 2 ਵਜੇ ਤੱਕ ਉਹਦੀ ਭਾਲ ਕੀਤੀ ਆ ਤੇ ਸਾਨੂੰ ਕੁਝ ਨਹੀਂ ਉਹਦਾ ਮਿਲਿਆ। ਮੁੜ ਕੇ ਫਿਰ ਤੜਕੇ 5 ਵਜੇ ਉਸ ਸਾਰਾ ਪਰਿਵਾਰ, ਸਾਰਾ ਪਿੰਡ ਫਿਰ ਦੁਬਾਰਾ ਭਾਲ ਕੀਤੀ ਆ ਤੇ ਸਾਨੂੰ ਫਿਰ ਕੋਈ ਨਹੀਂ ਮਿਲਿਆ। ਪੁਲਿਸ ਫਿਰ ਦੁਬਾਰਾ ਆਈ ਆ, ਪਰ ਪੁਲਿਸ ਨੇ ਵੀ ਕੋਈ ਆਪਣੀ ਰਿਸਪੌਂਸਿਬਿਲਟੀ ਨਹੀਂ ਸਮਝੀ। ਅਸੀਂ ਨਾਲ ਦੇ ਲੱਗਦੇ ਪਿੰਡਾਂ ਦੇ, ਨਾਲ ਦੇ ਲੱਗਦੇ ਏਰੀਏ ਦੇ ਗੋਤਾਖੋਰਾਂ ਨੂੰ ਵੀ ਫੋਨ ਕੀਤਾ, ਪਰ ਹਜੇ ਤੱਕ ਦੇਖ ਲਓ ਵੀ ਮੇਰੇ ਭਰਾ ਨੂੰ ਨਹਿਰ 'ਚ ਡਿੱਗੇ ਤਕਰੀਬਨ ਕੋਈ 14 ਤੋਂ 15 ਘੰਟੇ ਹੋ ਚੁੱਕੇ ਆ, ਪਰ ਉਹਦਾ ਕੋਈ ਸਾਨੂੰ ਰਿਸਪੌਂਸ ਨਹੀਂ ਆਇਆ ਵੀ ਉਹ ਜੀਂਦਾ ਵੀ ਹੈਗਾ ਕਿ ਨਹੀਂ ਹੈਗਾ, ਨਹਿਰ ਦੇ ਵਿੱਚ ਆ ਜਾਂ ਨਹਿਰ ਦੇ ਬਾਹਰ ਆ। ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ ਸਰ। ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਸਾਡਾ ਭਰਾ ਜੀਂਦਾ ਜਾਂ ਮੁਰਦਾ ਲੱਭਿਆ ਜਾਵੇ ਤੇ ਜਿਸ ਬੰਦੇ ਨੇ ਵੀ ਇਸ ਬਾਰੇ ਕੋਈ ਕਾਰਵਾਈ ਕੀਤੀ ਆ, ਉਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੈਂ ਹੱਥ ਜੋੜ ਕੇ ਇਹੀ ਅਰਦਾਸ ਕਰਦਾ ਜੀ।
ਠੀਕ।